ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi। ਇਹ ਉਹ ਕਹਾਣੀ ਹੈ, ਮਰੀ ਹੋਈ ਪਤਨੀ ਆਪਣੇ ਪਤੀ ਨੂੰ ਸੁਪਨੇ 'ਚ ਦਿਖਾਈ ਦੇ ਕੇ ਕੀ ਕਹਿੰਦੀ ਹੈ। ਕਿਉਂਕਿ ਇੱਕ ਜਿਹੜਾ ਔਰਤ ਹੁੰਦੀ ਹੈ, ਜਦੋਂ ਦੁਨੀਆ ਤੋਂ ਚਲੀ ਜਾਂਦੀ ਹੈ, ਉਹ ਮਰਨ ਤੋਂ ਬਾਅਦ ਵੀ ਉਹਦੀ ਸੁਰਤੀ ਆਪਣੇ ਘਰ ਤੇ ਬੱਚਿਆਂ 'ਚ ਰਹਿੰਦੀ ਹੈ। ਸੋ ਇਹੋ ਜਿਹੀ ਪਰਮਾਤਮਾ ਕਿਸੇ ਨਾਲ ਨਾ ਕਰੇ। ਮੈਂ ਵੇਖਦੇ ਵੀਡੀਓ ਸਾਰੀ ਵੇਖਿਓ, ਇੱਕ ਜਣੇ ਨੇ ਪੰਜ ਜਣੇ ਨੂੰ ਸ਼ੇਅਰ ਕਰਨੀ ਹੈ। ਵੇਖਦੇ ਕਿੰਨੇ ਕੁ ਲਾਈਕ ਕਮੈਂਟ ਕਰਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਸੋਹਣੇ ਲਾਈਕ ਕਮੈਂਟ ਕਰਦੇ ਹੋ, ਸ਼ੇਅਰ ਕਰਦੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਹਾਏ ਨਿੱਕੀ ਨਿੱਕੀ ਗੱਲ ਉੱਤੇ ਐਵੇਂ ਰੁੱਸ ਜਾਂਦਾ ਸੀ, ਸੌ ਸੌ ਵਾਰੀ ਕਹਿਣ ਤੇ ਵੀ ਰੋਟੀ ਨਹੀਂ ਤੂੰ ਖਾਂਦਾ ਸੀ। ਹੁਣ ਮੇਰਾ ਵਾਰੋ ਵਾਰੀ ਆਉਂਦਾ ਹੋ ਖਿਆਲ ਸੋਹਣਿਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਮੇਰੇ ਰੁਲਦੇ ਜੇ ਬੱਚਿਆਂ ਦਾ ਹਾਲ ਢੋਲਣਾ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਘਰ ਆਪਣੇ ਦਾ ਦੱਸ ਕੀ ਆ ਹਾਲ ਮਾਹੀਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਹਾਏ ਮੰਨਦੀ ਆਂ ਤੇਰਾ ਤਾਂ ਵਿਆਹ ਵੀ ਹੋਰ ਹੋ ਜੂ, ਪਰ ਬੱਚਿਆਂ ਨੂੰ ਮਿਲਣੀ ਨੀ ਮਾਂ ਵੇ। ਮੰਨਦੀ ਆਂ ਤੇਰਾ ਤਾਂ ਵਿਆਹ ਵੀ ਹੋਰ ਹੋ ਜੂ, ਪਰ ਬੱਚਿਆਂ ਨੂੰ ਮਿਲਣੀ ਨੀ ਮਾਂ ਵੇ। ਸਕੀਆਂ ਮਾਵਾਂ ਤੋਂ ਬਿਨਾਂ ਜ਼ਿੰਦਗੀ ਨਰਕ ਬਣੇ, ਭੋਗਦੇ ਨੇ ਦੁੱਖ ਥਾਂ ਥਾਂ ਵੇ। ਉਹ ਹੁੰਦੇ ਤਾਂ ਨਹੀਂ ਹੋਣੇ ਖੁਸ਼ਹਾਲ ਸੋਹਣਿਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਮੇਰੇ ਰੁਲਦੇ ਜੇ ਬੱਚਿਆਂ ਦਾ ਹਾਲ ਢੋਲਣਾ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਲੋਹੜੀ ਤੇ ਦੀਵਾਲੀ ਹਰ ਬਰਥਡੇ ਤੇ ਮੈਨੂੰ ਦੱਸ ਕਿੰਨਾ ਕੁ ਬੱਚੇ ਨੇ ਯਾਦ ਕਰਦੇ। ਕੱਟ ਕੱਟ ਤੰਗੀਆਂ ਮੈਂ ਪਾਲਿਆ ਸੀ ਜਿੰਨਾ ਤਾਈਂ, ਕਿੱਦਾਂ ਨੇ ਸੁਣਾ ਦੇ ਹਾਲ ਕਰਦੇ। ਅਜੇ ਹੋਏ ਤਾਂ ਨਹੀਂ ਹੋਣੇ ਮਾਲੋ ਮਾਲ ਸੋਹਣਿਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਘਰ ਆਪਣੇ ਦਾ ਦੱਸ ਕੀ ਆ ਹਾਲ ਢੋਲਣਾ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਜਿਹੜੀ ਮੱਝ ਰਿੰਪੀ ਬਿਨਾਂ ਕਿਸੇ ਜਿਹੜੀ ਮੱਝ ਰਿੰਪੀ ਬਿਨਾਂ ਕਿਸੇ ਤੋਂ ਨਹੀਂ ਮਿਲਦੀ ਸੀ, ਕੌਣ ਕੱਢੇ ਦੱਸ ਉਹਦੀ ਧਾਰ ਵੇ। ਪੇਕਿਆਂ ਮੇਰਿਆਂ ਦਾ ਵੀ ਹੁਣ ਘਟਿਆ ਹੋਊ ਆਉਣਾ ਜਾਣਾ, ਉਹ ਆਉਂਦੇ ਤਾਂ ਨਹੀਂ ਹੋਣੇ ਵਾਰ ਵਾਰ ਵੇ। ਪੇਕਿਆਂ ਮੇਰਿਆਂ ਦਾ ਵੀ ਹੁਣ ਘਟਿਆ ਹੋਊ ਆਉਣਾ ਜਾਣਾ, ਉਹ ਆਉਂਦੇ ਤਾਂ ਨਹੀਂ ਹੋਣੇ ਵਾਰ ਵਾਰ ਵੇ। ਮੇਰੀ ਪੇਟੀ ਨੂੰ ਵੀ ਲੱਗੀ ਹੋਊ ਜੰਗਾਲ ਸੋਹਣਿਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਘਰ ਆਪਣੇ ਦਾ ਦੱਸ ਕੀ ਆ ਹਾਲ ਢੋਲਣਾ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਮੇਰੇ ਰੁਲਦੇ ਜੇ ਬੱਚਿਆਂ ਦਾ ਹਾਲ ਸੋਹਣਿਆ ਵੇ ਮੈਨੂੰ ਖੁੱਲ੍ਹ ਕੇ ਸੁਣਾ ਦੇ। ਕਿਉਂਕਿ ਸਾਡੀ ਵੀ ਕਈ, ਮੇਰੀ ਭਰਜਾਈ ਦੀ ਵੀ ਡੈਥ ਹੋ ਗਈ ਸੀ ਕਈਆਂ ਦਾ, ਕਿਉਂਕਿ ਮਨ ਭਰ ਜਾਂਦਾ ਹੈ ਜਾਂ ਚੀਜ਼ਾਂ ਗਾਉਣੀਆਂ ਬਹੁਤ ਔਖੀਆਂ। ਤੁਸੀਂ ਦੇਖੋ ਨਵਾਂ ਆਈਡੀਆ ਜੀ, ਕਿਸੇ ਨੇ ਵੀ ਨਹੀਂ ਗਾਇਆ ਅਤੇ ਆਪਾਂ ਮਰੀਆਂ ਹੋਈਆਂ ਪਤਨੀਆਂ।